ਹਾਂਜੀ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਨਵੀਂ ਵੀਡੀਓ ਕਰਦੇ ਨਵੇਂ ਦਿਨ ਦੀ ਸ਼ੁਰੂਆਤ। ਸੋ ਹੁਣ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਗਰਮੀ ਦੀਆਂ ਤਕਰੀਬਨ ਛੁੱਟੀਆਂ ਹੋ ਚੁੱਕੀਆਂ ਨੇ, ਬੱਚਿਆਂ ਨੂੰ ਕਿਸੇ ਨਾਨਕੇ ਜਾਣਾ, ਕਿਸੇ ਨੇ ਭੂਆ ਕੋਲ ਜਾਣਾ। ਤੇ ਅੱਜ ਹਰਮਨ ਹੋਰੀ ਜਾ ਰਹੇ ਨੇ ਜੀ ਨਾਨਕੇ। ਪਹਿਲਾਂ ਆਪਾਂ ਉਹਨਾਂ ਨੂੰ ਨਾਨਕੇ ਛੱਡ ਕੇ ਆਵਾਂਗੇ, ਉਸ ਤੋਂ ਬਾਅਦ ਜਿਹੜੇ ਆਪਣੇ ਕੰਮ ਨੇ ਤਕਰੀਬਨ ਉਹ ਕਰਾਂਗੇ। ਹੁਣ ਛੱਡਣ ਚੱਲੇ ਨਾਨਕੇ ਆਪਣੇ, ਤਕਰੀਬਨ ਗੱਡੀ ਉਹ ਵੀ ਤਿਆਰ ਹੈ, ਸਮਾਨ ਵਿੱਚ ਬੱਚਿਆਂ ਨੇ ਆਪਣੀ ਗੱਡੀ ਵਿੱਚ ਧਰਤਾ। ਗੱਡੀ ਰਾਤ ਹਨੇਰੀ ਕਾਰਨ ਆਉਣ ਕਾਰਨ ਵੀ ਗੱਡੀ ਦਾ ਵੀ ਕਾਫੀ ਬੁਰਾ ਹਾਲ ਹੋ ਗਿਆ ਸੀ। ਪਹਿਲਾਂ ਗੱਡੀ ਧੋਈ ਹੈ, ਹੁਣ ਉਹਦੇ ਵਿੱਚ ਰੱਖਤਾ ਆਪਾਂ ਨੇ ਸਮਾਨ ਸਾਰਾ ਤੇ ਹੁਣ ਚੱਲਣ ਦੀ ਤਿਆਰੀ ਹੈ। ਚਾਹ ਪੀ ਲਈਏ, ਰੋਟੀ ਵਗੈਰਾ ਆਪਣੇ ਖਾ ਲਈ, ਉਸ ਤੋਂ ਬਾਅਦ ਕਰਦੇ ਹਾਂ ਤਿਆਰੀ ਜਾਣ ਦੀ। ਸੋ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਪਿਆਰੇ ਲਾਈਕ ਕਰਦੇ ਔਰ ਕਮੈਂਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ।
ਗਰਮੀ
ਹਰਮਨ ਨਾਲ ਧੱਕਾ ਹੋ ਰਿਹਾ ਹਨਾ, ਹਰਮਨ ਦਾ ਜਾਣ ਨੂੰ ਜੀ ਨਹੀਂ ਕਰਦਾ ਹਨਾ।
ਹਰਮਨ ਦੀ ਅੱਜ ਤਬੀਅਤ ਤਾਂ ਹੋਇਆ
ਹੈ
2 ਦਿਨ ਹੋ ਗਏ।
ਪੇਟ ਵੀ ਥੋੜੀ ਜਿਹੀ ਹੋਈ ਸੀ ਨਾ।
ਪਰ ਰਹਿਣ ਦਿਓ, ਨਾ ਜਾਓ, ਕੋਈ ਧੱਕਾ ਨਹੀਂ ਤੁਹਾਡੇ ਨਾਲ।
ਹੈ ਨਾ, ਮੈਂ ਮਨਾ ਕਰਤਾ ਸੀ।
ਅੱਛਾ, ਫਿਰ ਰਹਿਣ ਦਿਓ। ਚਲੋ ਹੈ, ਛੱਡ ਕੇ ਵਾਪਸ।
ਫਿਰ ਜੀ ਨਹੀਂ ਲੱਗਦਾ।
ਕਿਉਂ
ਹੂੰ।
ਜਾਣਾ ਤਾਂ ਹੈਗਾ, ਉਹ ਤਾਂ ਕੁਦਰਤੀ ਕਹਿੰਦੇ ਪੇਟ ਖਰਾਬ ਹੋ ਗਿਆ ਤਾਂ।
ਨਾ ਦੇਖ ਲਓ, ਨਹੀਂ ਜੀ ਲੱਗਦਾ, ਦੇਖੋ ਨਹੀਂ ਥੋੜਾ ਜੀ ਕਰਦਾ ਜਾਣ ਨੂੰ ਤਾਂ ਕੋਈ ਧੱਕਾ ਵੀ ਨਹੀਂ ਹੈਗਾ ਹੈ।
ਹੂੰ। ਠੀਕ ਹੈ ਜੀ।
ਛੁੱਟੀਆਂ ਹੀ ਹੁੰਦੀਆਂ ਨੇ ਕਹਿੰਦੇ, ਉਹ ਤਾਂ ਲੋੜ ਨਹੀਂ
ਹੈ
ਖੇਡਣ ਦੇ ਦਿਨ ਚਾਰ।
ਉਹ ਤਾਂ ਉਰੇ ਥੋੜਾ ਖੇਡਦੇ ਹੋ। ਹੈਂ,
ਨਾਨਕੇ ਖੇਡਣ ਦੇ ਚਾਰ ਕੁਛ ਹੋਰ ਹੁੰਦੇ ਨੇ।
ਨਾਨਕੇ ਵਾਲੇ ਅੱਡ ਹੁੰਦੇ ਨੇ, ਉਰੇ ਅੱਡ ਹੁੰਦੇ ਨੇ।
ਮਾਂ ਦੇ ਪਿੰਡ
ਜਿਹੜਾ ਉਹ ਘਰੇ ਉਹ ਜਵਾਕ ਛੱਡ ਕੇ ਉਹਨੂੰ ਕੌਣ ਸਾਂਭੂਗਾ?
ਕਿਹੜਾ ਜਵਾਕ?
ਹੈਗੇ ਮਨਿੰਦਰ ਚਿੜੀਆਂ ਬੱਚੇ।
ਜਵਾਖੜੇ।
ਬੱਚੇ ਚਾਰ ਚਾਰ ਬੱਚੇ ਨੇ ਘਰੇ।
ਚਾਰ ਜਵਾਕ, ਇੱਕ 3 ਸਾਲ ਦਾ ਜਵਾਕ ਹੈ, ਇੱਕ ਉਹਨਾਂ ਦਾ ਪਤਾ ਨਹੀਂ ਚਾਰ ਦਾ ਕਿੰਨੇ ਦੇ ਆ।
ਉਹ ਤਾਂ ਵਿਚਾਰੇ ਚਾਰ ਚਾਰ ਮਹੀਨਿਆਂ ਦੇ।
ਉਹ ਕੁਝ ਕੁਝ ਮਹੀਨਿਆਂ ਦੇ ਹੋਏ ਨੇ।
ਹਾਂ, ਉਹਨੂੰ ਕੌਣ ਸਾਂਭੂਗਾ ਘਰੇ?
ਮਨਿੰਦਰ ਸਿੰਘ ਗਿਆ ਉੱਥੇ।
ਮਨਿੰਦਰ ਦੀ ਡਿਊਟੀ ਲਾ ਕੇ ਆਇਆ।
ਅੱਛਾ ਚਲੋ ਦੇਖਦੇ ਆ, ਬਾਕੀ ਚੱਲਦੇ ਆ।
ਉਹ ਤਾਂ ਆਪੇ ਬਥੇਰਾ ਸਾਂਭ ਲੂਗਾ ਮਨਿੰਦਰ, ਆਪੇ ਬਥੇਰਾ ਸਾਂਭ ਲੂਗਾ।
ਹੈ
ਉਹ ਤਾਂ ਉਹ ਕਿਹਾ ਹੈ ਉਹਨੂੰ ਵੀ ਤੇਰੀ ਜ਼ਿੰਮੇਵਾਰੀ ਹੈ ਜੇ ਕਿਸੇ ਕੁਛ ਹੋ ਗਿਆ ਕਿਸੇ ਨੂੰ ਵੀ।
ਹਾਂ
ਏਸੀ ਵੀ ਜ਼ਿਆਦਾ ਨਹੀਂ ਚਲਾਉਣਾ, ਜਦੋਂ ਵੀ ਠੰਡ ਹੋ ਜੇ ਨਾਲ ਦੀ ਨਾਲ ਏਸੀ ਨੂੰ ਘੱਟ ਕਰੋ ਤੇ ਕਿਤੇ ਉਹਨਾਂ ਨੂੰ ਠੰਡ ਲੱਗ ਹਾਂ।
ਹਾਂ, ਠੰਡ ਸੇਕ ਦੂਗੀ ਉਹਨਾਂ ਨੂੰ ਵੀ। ਨਹੀਂ
ਪਤਲੀ ਕਾਪੀ ਲੈਣੀ ਹੈ
ਚੇਂਜ ਕਰ ਲੈ ਹੋਰ।
ਚੇਂਜ ਨਹੀਂ ਕਰਕੇ ਲੈ ਕੇ ਆਈ ਆ ਦੂਸਰੀ।
ਕੋਈ ਨਾ, ਪਤਲੀ ਲੈ ਲੈ, 30 ਰੁਪਏ ਵਾਲੀ ਬਹੁਤ ਹੈ।
ਚੱਲ ਫਿਰ ਕੰਮ ਆਏ ਖੜਾ ਲੈਂਦੇ ਜੇ ਉਰੀ ਰੋਡ ਤੇ ਖੜਾ ਲਓ ਸਾਈਡ ਤੇ।
ਉੱਥੇ ਜੇ ਖੜਾ ਲੈਂਦੇ, ਉਧਰ ਜਾਣਾ ਨਾ।
ਜੀ ਇੱਕ ਚੀਜ਼ ਦਾ ਵੀ ਨਹੀਂ ਪਤਾ ਹੋਣਾ।
ਸਾਡੇ ਹਰਮਨ ਨੇ ਭਾਈ ਸਿਲਾਈ ਸੈਂਟਰ ਖੋਲ ਲਿਆ ਦੀ ਮਾਸੀ ਕੋਲ ਆ ਕੇ ਹੈ। ਜਿਹਨੇ ਸਿਲਾਈ ਕਰਾਉਣੀ ਹੋਵੇ ਸੂਟਾਂ ਦੀ ਹੈ ਜੀ,
ਮਾਸੀ ਕੋਲੇ 2-3 ਦਿਨ ਲਾਊਗਾ, ਸਿਲਾਈ ਸਿੱਖੂਗਾ। 2-3 ਦਿਨ ਲਾਊਗਾ ਮਾਸੀ ਕੋਲੇ ਸਿਲਾਈ ਸਿੱਖਣੀ।
ਸਾਲ ਨੂੰ
ਜਿਹਨੇ ਸੂਟਾਂ ਦੀ ਆਪਦੇ ਰਾਂਦ ਕਟਵਾਉਣੀ ਹੋਵੇ, ਘਟੀਆ ਕਟਿੰਗ ਕਰਾਉਣੀ ਹੋਵੇ, ਉਹ ਹਰਮਨ ਸਿੰਘ ਨਾਲ ਕੰਟੈਕਟ ਕਰ ਸਕਦਾ ਹੈ। ਆਈ ਹੈ।
ਖੁੱਲੇ ਖੁੱਲੇ।
ਇਹ ਮਸ਼ੀਨ ਤੁਸੀਂ ਕਿੰਨੇ ਦੀ ਲੈ ਕੇ ਆਏ ਹੋ ਜੀ?
ਇਹ ਪੈ ਗਈ 1.5 ਲੱਖ ਦੀ।
ਓ
ਪੈਸੇ ਬਹੁਤ ਲਾ ਦਿੰਦਾ ਹੈ।
ਹੋਰ ਇਹ
ਹੈਂ?
ਜ਼ਿਆਦੇ ਆ ਗਏ।
ਬਾਹਰੋਂ ਬਾਹਰੋਂ ਲੋਹਾ ਹੈ, ਅੰਦਰ ਦਾ ਜੀ ਸੋਨਾ ਜੜਵਾਇਆ।
ਆ
ਠੀਕ ਹੈ।
ਵੀ ਬਾਹਰੋਂ ਕੋਈ ਚੋਰੀ ਨਾ ਕਰ ਜਾਏ।
ਹਾਂ, ਉਹ ਰੁੱਟੀਆਂ ਨੇ ਨਾ ਕੀ ਵਾਰ।
ਹੁਣ
ਠੀਕ ਹੈ, ਚੋਰੀ ਚੋਰੀ ਹੋ ਜੇ ਨਾ ਫਿਰ ਪਰ
ਵੀ ਤਾਂ ਬਾਹਰੋਂ ਲੋਹਾ ਕਰਾਤਾ ਫਿੱਟ ਹੈ। ਇਹ ਸਿਲਾਈ ਕਿਵੇਂ ਕਰਦੇ ਜੀ, ਦੱਸੋ ਕੁਛ।
ਇਹਨੂੰ ਔਨ ਕਰਨਾ ਪੈਂਦਾ ਹੈ, ਫਿਰ ਗੋਡੇ ਨੂੰ ਇਹਦੇ ਨਾਲ ਮਾਰਨਾ।
ਹਾਂਜੀ, ਅੱਛਾ ਜੀ।
ਇੱਧਰ ਜੇ ਇਹਨੇ ਚਲਾ ਲਈ ਛਿੱਤਰ ਵੀ ਪੈ ਸਕਦੇ ਨੇ ਫਿਰ, ਕਹਿੰਦੇ ਉੱਧਰ
ਚੱਲ ਪਊਗੀ।
ਹੈਂ,
ਧਾਗਾ ਪਿਆ ਹੋਵੇ, ਛਿੱਤਰੀਆਂ ਵੀ ਪੈ ਸਕਦੇ ਨੇ ਕਹਿੰਦੇ ਫਿਰ, ਜੇ ਮੈਂ ਗਲਤ ਗਲਤ ਚਲਾ ਲਈ। ਹੈ ਮਾਮੀ, ਕਹਿੰਦੇ ਗੋਡੇ ਚ।
ਹੂੰ। ਜਰੀ ਵਾਲੇ ਧਾਗੇ ਫਿਰ ਵੀ ਨਹੀਂ, 1.5 ਲੱਖ ਤਾਂ ਫਿਰ ਵੀ ਨਹੀਂ ਬਣਦਾ।
ਹਾਂ। ਹੈ।
1.5 ਲੱਖ ਤਾਂ ਫਿਰ ਵੀ ਨਹੀਂ ਬਣਦਾ।
ਲੈ ਵਰਕ ਕਰ।
50,000 ਮੇਰੀ ਦਿਹਾੜੀ ਹੋਊਗੀ, 50,000 ਦੇ ਧਾਗੇ ਲੱਗ ਜਾਣਗੇ।
ਅੱਛਾ, ਇੰਨੇ ਮਹਿੰਗੇ ਧਾਗੇ ਲਿਆਊਗਾ।
50,000, 50,000 ਮਸ਼ੀਨ ਦਾ ਖਰਚਾ ਹੋਊਗਾ।
ਅੱਛਾ, ਫਿਰ ਤੂੰ 1.5 ਲੱਖ ਚ ਸੂਟ ਲਿਆ।
ਹਾਂ।
1.5 ਲੱਖ ਦਾ ਅਗਲਾ ਬਾਹਰੋਂ ਵਧੀਆ ਸੂਟ ਨਹੀਂ ਉਹੀ ਲੈ ਲੂਗਾ।
1.5 ਲੱਖ ਦੇ ਅਗਲੇ ਇੰਨੇ ਸੂਟ ਲਿਆ ਦੂਗਾ।
ਇੰਨਾ ਕੀ ਤੂੰ ਸੋਨਾ ਜੜੇਗਾ ਅਗਲੇ ਸੂਟ ਤੇ?
ਹੈਂ,
ਇੰਨਾ ਕੀ ਸੋਨਾ ਜੜੇਗਾ ਆਪਣਾ ਅਗਲੇ ਸੂਟ ਤੇ?
ਕੀ ਕਹਿੰਦਾ?
ਇਹਦੇ ਡੈਡੀ ਕਹਿੰਦੇ ਵੀ ਸਿਲਾਈ ਸਿੱਖੇਗਾ ਛੁੱਟੀਆਂ 'ਚ ਹੁਣ? ਕਹਿੰਦਾ ਹਾਂ ਸਿੱਖੂੰਗਾ ਵੀ। ਤੇ ਕਹਿੰਦਾ ਸੂਟ ਦੀ ਸਿਲਾਈ, ਕਹਿੰਦਾ 1.5 ਲੱਖ ਲਊਂਗਾ ਇੱਕ ਸੂਟ ਦਾ, ਇੰਨਾ ਕੀ ਸੋਨਾ ਜੜੇਗਾ? ਕਹਿੰਦਾ ਹੋਰ ਇਹ ਮਸ਼ੀਨ ਆਮ ਥੋੜੀ ਆ, ਕਹਿੰਦਾ ਬਾਹਰੇ ਲੋਹਾ, ਅੰਦਰ ਤਾਂ ਸੋਨਾ ਹੀ ਲੱਗਿਆ ਹੋਇਆ, ਸੋਨਾ ਹੀ ਜੜੂਗਾ ਕਹਿੰਦਾ।
ਉਹ ਗੱਲ ਨਾ- ਇਹਨੂੰ ਸੈਸ ਪੱਟੇ ਗੱਲ ਨਾ ਕਰਿਆ ਕਰੋ, ਫੇਰ ਬੁਰਾ ਲੱਗਦਾ ਬੰਦਾ ਹਨਾ ਵੀ।
ਨਾ ਨਾ, ਕੱਲ ਦਾ ਨਾ ਕੁਦਰਤੀ ਇਹਦਾ ਪੇਟ ਜਿਹਾ ਖਰਾਬ ਹੋ ਗਿਆ, ਤਾਂ ਉਹ ਕਰੂਗਾ ਫਿਰ ਘਟਾਊਗਾ ਬਾਈ ਇਹਦੇ। ਮਾਸੀ ਕੋਲੇ 5 ਕਿਲੋ ਦਾ ਮਾਸੀ ਕੋਲ ਹੌਲਾ ਘੀਰਾ।
ਮਾਸੀ ਲਈ 5 ਕਿਲੋ ਵਧਾ ਕੇ ਜਾਊਗਾ, ਵਧਾ ਵਧਾ
ਮਾਸੀ ਕੋਲ ਤਾਂ ਮਰਜ਼ੀ ਜਾਂਦਾ।
ਦੇਖੀ, ਪਿਛਲੇ ਟਾਈਮ ਨਾ ਆ ਕੇ ਪਿਛਲੇ ਟਾਈਮ ਕੇ ਚੱਲ ਮੂੰਹ ਤੇ ਚੱਲੀਏ।
ਹਾਂ, ਨਾ ਹੁਣ ਕਹਾਂਗੇ ਵੀ ਨਾ ਖਾਣ ਵਾਲੀ ਨਹੀਂ ਲੈਣੀ, ਤਲਿਆ ਨਹੀਂ
ਆ, ਵਧਾ ਕੇ ਜਾਊਗਾ ਘਟਾ।
ਨਾ, ਕਈ ਚੀਜ਼ਾਂ ਖਾਣ ਵਾਲੀਆਂ ਲਿਆਉਣ ਵਾਲੀਆਂ ਨੇ, ਕਹਿੰਦੀ ਉਹ ਅੰਦਰ ਕਹਿਣਗੇ ਅੱਜ ਵੀ ਚੱਲ ਮੂੰਹ ਤੇ ਚੱਲੀਏ।
ਖਾਣ ਵਾਲਾ ਨੀ।
ਪਹਿਲਾਂ ਬਹੁਤ ਵੀ ਤੇ ਆਏ ਨੇ, ਫਿਰ ਹੁਣ ਬਸ ਉਹ ਕੁੜੀ ਜਿਹੜੇ ਡੈਡੀ ਨੇ ਤੇ ਕਰਾਉਂਦੇ ਹੁੰਦੇ ਨੇ।
ਹਾਂ, ਠੰਡਾ ਠੰਡਾ ਤਾਂ ਚੱਲ ਕਹਿ ਦਾਂਗੇ ਵੀ ਲੈ ਆਇਓ, ਕੋਈ ਗੱਲ ਨਹੀਂ, ਚੱਲ ਗਰਮੀ ਚ ਜਲਜੀਰਾ ਵਗੈਰਾ ਹਨਾ, ਪਰ ਆਹ ਤਾਂ ਤਲਿਆ ਤੁਲਿਆ ਤਾਂ ਆਪਾਂ ਕਹਾਂਗੇ ਨਾ।
ਪਹਿਲਾਂ ਮਾਸੜ ਦਾ ਜੀ ਛੋਟੇ ਸ਼ੀਸ਼ੇ ਨੇ ਜਲਜੀਰੇ ਦੀ ਇੱਕ ਡੱਬਾ ਲਿਆ ਕੇ ਤੇ ਪੇਟੀ ਅੱਧੀ ਪੀ ਗਿਆ ਉਹ ਐਦੂ।
ਤਾਂ ਹੁਣੇ ਸਰ ਕਰਤਾ ਲੰਚ ਸਟਾਰਟ।
ਮੈਂ ਘਰੋਂ ਨਹੀਂ ਖਾ ਕੇ ਆਇਆ।
ਸੂਟ ਦਾ ਸਿਉਂ ਤੇ ਜਿਹੜੇ ਸੂਟਾਂ ਵਾਸਤੇ ਬੈਠਾ ਸੀਗਾ।
ਉਹ ਦੇਖੋ ਸਿਉਂਗੇ ਤਾਂ।
ਹਾਂ, ਹੁਣ ਲੰਚ ਹੋ ਰਿਹਾ ਤੇ ਲੰਚ 'ਚ ਮੈਨੂੰ ਕੱਲੀ ਚਾਹ, ਬਿਸਕੁਟ ਤੇ ਇੱਧਰ ਵੀ ਰੋਟੀ ਚੱਲ ਰਹੀ ਹੈ। ਇਹ ਲੰਚ ਟਾਈਮ ਦੀ ਰੋਟੀ ਸਟਾਰਟ ਹੋ ਗਈ ਤੇ ਇੱਧਰ ਭਾਈ ਸਾਹਿਬ ਦੀਆਂ ਚੂਰੀਆਂ ਚੱਲ ਪਈਆਂ ਇੱਧਰ ਪਹਿਲੀ ਹੈ।
ਤੈਨੂੰ ਤੂੰ ਵੀ ਲੈ ਲੇਂਗੀ ਬੁੰਦੀ ਜੀ ਪਾਦਾ ਵਿੱਚ।
ਹੂੰ
ਪਾਣੀ ਹੈ।
ਤੇ ਹੁਣ ਲੰਚ ਕਰ ਲਈਏ।
ਲੈ ਹੋਰ ਪਾਉਣੀ ਹੈ ਹਰਮਨ?
ਇਹ ਵੀ ਗੇਮਾਂ 'ਚ ਬਿਜੀ ਪੂਰਾ ਰਹਿਣ ਲੱਗ ਗਿਆ ਹਨਾ। ਹੈ ਓਏ, ਬੜਾ ਬਿਜੀ ਹੈ ਗੇਮਾਂ 'ਚ ਮੁੰਡਾ। ਆ ਜਾ ਵਿਹਲੜਾ
ਹਮ ਵਿਹਲੜਾ ਮੈਂ ਤਾਂ ਵਿਹਲੜਾ।
ਹੈ। ਹਾਂ, ਦੇਖਦੇ ਆ ਸਾਨੂੰ। ਤੂੰ ਨਹੀਂ ਜਾਂਦਾ ਨਾਨਕੇ ਦੇ?
ਜਾਊਂਗਾ 10 ਤਾਰੀਖ ਨੂੰ।
ਤੂੰ 10 ਦਿਨ ਦਾ ਜੀਰੀ ਲਾਉਣ ਲੱਗਣੇ, ਫਿਰ ਕਰੇਗਾ ਟਲ ਟਲ ਕੇ ਜਾਏਗਾ।
ਫੇਰ ਕੀ ਹੈ ਲਾ ਚਾ। ਕੋਈ ਨਾ, ਕੋਈ ਨਾ।
ਆ ਵੀ ਤਾਂ ਟਲ ਕੇ ਜਾਊਗਾ ਹਨਾ। ਵੀ ਜੀਰੀ ਲਾਉਣੀ ਪੈ ਜਾਏਗੀ, ਸਾਰੇ ਟਲ ਜਾਣਗੇ ਉਹਨੂੰ। ਹਰਮਨ ਕੱਲਾ ਫਾਜੂ ਜਰਾ ਹੈ। ਆ ਤੂੰ ਵਿਹਲੜਾ ਜਿਵੇਂ ਹੈ।
ਹੋਰ।
ਤੇਰੀ ਮੰਮਾ ਕਿੱਧਰ ਗਏ ਨੇ?
ਮੰਮਾ ਮਾਤਾ।
ਹੋਰ ਕੌਣ ਗਿਆ?
ਦਾਦੀ ਨਾਲ।
ਅੱਛਾ, ਉਧਰ ਮਾਸੀ ਮੰਮਾ ਨਾਲ। ਖਾਜ ਬਿਜੀ ਹੋ ਰਿਹਾ ਤੂੰ ਆ ਗੇਮ, ਸਾਰਾ ਦੇ ਗੇਮਾਂ ਗੇਮਾਂ। ਸਕੂਲ ਦਾ ਕੰਮ ਕਰ ਲੋ
ਮੈਂ ਕਰ ਲਿਆ।
ਹੈ।
ਜਿੰਨਾ ਕਰਨਾ ਪਿਆ।
ਬਸ ਹੁਣ ਵਿਹਲਾ ਹੈ।
ਹੋਰ।
ਹੈਂ, ਤੂੰ ਤਾਂ ਵਿਹਲਾ ਹੀ ਹੈ, ਤੂੰ ਤਾਂ ਬੋਲਾ, ਤੂੰ ਤਾਂ ਵਿਹਲੜਾ ਜਮਾ। ਹੂੰ।
ਹੋਰ ਉਹ ਤਾਂ ਪਹਿਲਾਂ ਜਮੇ ਨਾ।
ਹਾਂ, ਚਲੋ ਇੰਜੋਏ ਕਰੋ, ਖੇਡੋ।
ਛੁੱਟੀਆਂ ਨੂੰ ਇੰਜੋਏ ਕਰੋ।
ਹੈ,
ਛੁੱਟੀਆਂ ਨੂੰ ਇੰਜੋਏ ਕਰੋ।
ਅੱਜ ਨਹੀਂ ਖੇਡਣ ਲੱਗੇ ਤੁਸੀਂ ਕ੍ਰਿਕਟ ਬਾਹਰ?
ਆ ਹਟ ਕੇ ਮੇਰਾ।
ਹੁਣੇ ਖੇਡਿਆ। ਥੋੜੀ ਟੀਮ ਤਾਂ ਬਾਹਰ ਫਿਰਦੀ ਤੇ ਗੇਟ ਦਿੰਦੀ।
ਉਹ ਕਹਿੰਦੇ ਅਸੀਂ ਘਰੇ ਜਾਵਾਂਗੇ ਫਿਰ।
ਆਹ ਖੜੇ ਗੇਟ ਮੂਹਰੇ ਉਧਰ ਪਰਾਂ।
ਹੁਣ ਤਾਂ।
ਹਾਂਜੀ ਦੋਸਤੋ, ਇਸੇ ਆਪਣਾ ਅੱਜ ਦਾ ਵਲੌਗ, ਅੱਜ ਦੀ ਵੀਡੀਓ ਤਕਰੀਬਨ ਵਲੌਗ ਨੂੰ ਆਪਾਂ ਅੱਜ ਦੇ ਨੂੰ ਇੱਥੇ ਬੰਦ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵਲੌਗ ਉਹਨਾਂ ਤੱਕ ਪਹੁੰਚਦੇ ਰਹਿਣ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਜਲਦ ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।